ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਹਾਂ ਜੀ। ਬਾਈ ਕੋਲੇ ਬਾਈ ਗਾਵਾਂ ਤਾਂ ਹੋਰ ਵੀ ਨੇ, ਵਿੱਚ ਹੀ ਤੋਕੜ ਨੇ, ਵਿੱਚ ਹੀ ਤੋਕੜ ਗੱਭਣਾਂ ਨੇ। ਆਹ ਸਾਰੀਆਂ ਹੀ ਗਾਵਾਂ ਵੈਸੇ ਵਿਕਾਊ ਆ ਬਾਈ, ਇਹਨਾਂ ਵਿੱਚ ਤੋਕੜ, ਤੋਕੜ ਗੱਭਣ।
ਇੱਧਰ ਹੀ ਆ।
ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ ਬਾਈ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਜਸਵਿੰਦਰ ਸਿੰਘ ਜੀ, ਪਿੰਡ ਧੂੜਕੁੱਟਣ ਸਿੰਘ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ। ਨੇੜੇ ਨਿਹਾਲ ਸਿੰਘ ਵਾਲਾ ਰਹਿੰਦਾ।
ਹਾਂਜੀ, ਨਿਹਾਲ ਸਿੰਘ।
ਮੋਬਾਈਲ ਨੰਬਰ ਬੋਲ ਦਿਓ।
9719700045।
ਠੀਕ ਹੈ ਬਾਈ। ਬਾਈ ਜਿਹੜੀ ਇਹ ਵਹਿੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਜੀ।
ਕਦੋਂ ਸੂਈ ਹੈ ਬਾਈ?
ਇਹ ਅੱਜ ਸਵੇਰ ਸੂਈ ਹੈ ਜੀ, 5 ਵਜੇ।
ਅੱਜ 5 ਵਜੇ। ਜੇਰ ਪੈ ਗਈ ਬਾਈ?
ਹਾਂਜੀ, ਜੇਰ ਪੈ ਗਈ ਜੀ।
ਠੀਕ ਆ।
ਪਰਲੇ ਜੇ ਹੈ ਬੱਚੀ ਮੈਂ ਜੇਰ ਚੱਕਣਾ।
ਬੱਚਾ ਕੀ ਦਿੱਤਾ? ਬੱਚੀ ਹੈ। ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬਹੁਤ ਚੰਗੀ ਹੈ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ। ਦੇਖੋ ਬਾਈ, ਕੁਆਲਿਟੀ ਬਹੁਤ ਚੰਗੀ ਹੈ ਵੱਛੀ ਦੀ। ਵੱਛੀ ਬਹੁਤ ਚੰਗੀ ਦਿੱਤੀ ਹੈ ਨਾ।
ਹਾਂਜੀ।
ਤੇ ਜੇਰ ਵੀ ਬਾਈ ਆ ਰੱਖੀ ਬੈਠਾ, ਕੰਪਲੀਟ ਆ ਬਾਈ। ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਹੈ ਬੋਲਾ ਕੱਢਿਆ ਹੋਊਗਾ 4 ਲੀਟਰ ਜੀ।
ਬੋਲਾ 4 ਲੀਟਰ।
ਬਾਕੀ ਬੱਚੀ ਜਗ੍ਹਾ ਅਸੀਂ ਆਈਂ ਬਹਿ ਕੇ ਚੋ ਲੈਣੀ, ਕੋਈ ਪ੍ਰੋਬਲਮ ਨਹੀਂ।
ਠੀਕ ਆ। ਲੈ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਚੂਣ ਬੜਾ ਚੰਗਾ ਹਨਾ, ਚਵਾਈ ਬੜੀ ਚੰਗੀ ਆ। ਲੈ ਬਾਈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕਿਆ ਬਾਤ ਆ। ਚਵਾਈ ਚੂਈ ਇੱਕ ਨੰਬਰ ਆ। ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਕਹਿੰਦੀ ਕੁਛ ਨਹੀਂ ਹਨਾ।
ਸੀਲ ਬਹੁਤ ਨਿਆਣਾ ਪਾਓ ਨਾ ਪਾਓ ਜੀ, ਕੋਈ ਪ੍ਰੋਬਲਮ ਨਹੀਂ। ਹਾਂਜੀ,
ਅਡਰ ਦੇਖੋ, ਅਡਰ ਕਮਾਲ ਦਾ ਬਈ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ। ਮੁੱਠੀ ਵਾਲਾ ਥਣ, ਹੱਥੀਂ ਚੋਲਾ, ਮਸ਼ੀਨ ਨਾਲ ਚੋਲਾ ਤਾਂ ਵੀ ਕੋਈ ਚੱਕਰ ਨਹੀਂ।
ਜਿੰਨਾ ਮਰਜ਼ੀ ਹੱਥ ਲਾਈ ਜਾਵੇ
ਠੰਡੀ ਇੰਨੀ ਕਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਅਡਰ ਦੇਖੋ, ਅਡਰ ਬੜਾ ਕਮਾਲ ਦਾ ਨਾ, ਬਹੁਤ ਸੋਹਣਾ ਅਡਰ ਬਈ। ਕੱਲਾ ਕੱਲਾ ਥਣ ਮੁੱਠੀ ਵਾਲਾ ਦੇਖੋ, ਥਣ ਦਾ ਸਾਈਜ਼ ਬਹੁਤ ਚੰਗਾ, ਚਵਾਈ ਵੀ ਨੰਬਰ 1। ਕਿਆ ਬਾਤ। ਖੋਲ ਦੇ ਬਈ, ਤੋਰ ਕੇ ਦਿਖਾ ਦੇ। ਕੱਦ ਵੱਡ ਠੀਕ ਆ ਤੇ ਚੰਗੀ ਆ ਬਈ, ਰੰਗ ਰੂਪ ਬਹੁਤ ਚੰਗਾ। ਫੇਸ ਜਿਹੜਾ ਨੇੜੇ ਤੋਂ ਚੈੱਕ ਕਰਵਾਵਾਂਗੇ, ਫੇਸ ਬਿਊਟੀ ਵੀ ਕਰਮਾਂ ਦੀ ਕਮਾਲ ਦੀ। ਜੇਰ ਜੂਰ ਵੀ ਕੰਪਲੀਟ ਆ ਬਾਈ, ਰੱਖੀ ਬੈਠਾ ਬੱਠਲ ਚ। ਫੇਸ ਦੇਖੋ, ਫੇਸ ਬੜਾ ਚੰਗਾ, ਬੋਦੀ ਵਾਦੀ ਬਹੁਤ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਹੁਤ ਆ। ਤੋਰਾ ਦੇਖੋ ਬਾਈ, ਤੋਰਾ ਤਾਰਾ ਕਮਾਲ ਦਾ, ਪੱਧਰ ਪੁੱਧਰ ਫੁੱਲ ਆ, ਰਾਜੀ ਰੂਜੀ ਵੀ ਫੁੱਲ ਆ ਬਾਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਬਈ, 20 ਪਲੱਸ ਚਾਹੀਦਾ ਆਰਾਮ ਨਾਲ।
20 ਪਲੱਸ।
ਹਾਂਜੀ,
ਠੀਕ ਆ, 20 ਪਲੱਸ ਦੀ ਬਾਈ ਕਹਿੰਦਾ ਇਹ ਤੋਂ ਉਮੀਦ ਕਰਦੇ ਆ। ਤੋਰਾ ਦੇਖੋ, ਠੀਕ ਆ।
18 19 ਤਾਂ ਖੁੱਲਾ ਦਿੱਤਾ ਬਾਈ ਇਹਦੇ ਪਹਿਲਾਂ।
ਅਡਰ ਬੜਾ ਕਮਾਲ ਆ ਹਨਾ, ਬਹੁਤ ਸੋਹਣਾ ਅਡਰ ਬਈ ਕਰਮ ਵਾਲੀ ਨੇ ਤਿਆਰ ਕਰਿਆ, ਕਿਆ ਬਾਤ ਆ। ਠੰਡੀ ਠੁੰਡੀ ਫੁੱਲ ਆ, ਫੇਸ ਫੂਸ ਕਲਰ ਕੁਲਰ ਬਹੁਤ ਚੰਗਾ, ਮੰਗ ਬਹੁਤ ਜ਼ਿਆਦਾ ਇਸ ਕਲਰ ਦੀ ਬਈ, ਮਿਲਦਾ ਬਹੁਤ ਘੱਟ ਹੈ ਇਹ ਕਲਰ।
ਹਾਂ ਹਾਂ,
ਕਿਆ ਬਾਤ ਆ।
ਜਿਵੇਂ ਮਰਜ਼ੀ ਬਾਈ ਜੀ, ਨਿਆਣਾ ਪਾਓ ਨਾ ਪਾਓ, ਭਾਵੇਂ ਜਵਾਕ ਬਹਿ ਕੇ ਚੋ ਲੈਣ, ਕੋਈ ਪ੍ਰੋਬਲਮ ਨਹੀਂ।
ਕਹਿੰਦੀ ਕੁਛ ਨਹੀਂ ਹੈ ਨਾ?
ਨਾ ਜੀ ਨਾ।
ਤੇ ਫੇਸ ਬਿਊਟੀ ਦੇਖੋ ਬਈ, ਫੇਸ ਬਿਊਟੀ ਕਮਾਲ ਦੀ ਹੈ। ਲੈ ਛੋਟਾ ਛੋਟਾ ਕੰਨ, ਜਾਤ ਬਰੀਡ ਫੁੱਲ ਆ, ਠੰਡੀ ਠੰਡੀ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨੀ।
ਜਿਵੇਂ ਮਰਜ਼ੀ।
ਕਿਆ ਬਾਤ ਆ ਬਾਈ, ਠੰਡੀ ਬਹੁਤ ਆ ਨਾ।
ਫੇਰ ਮਾਰ ਲਓ।
ਲੈ ਬਾਈ, ਆਉਂਦੀ ਫੇਰ ਬਹਿ ਜਾ। ਬਾਈ ਕਹਿੰਦਾ ਕੋਈ ਚੱਕਰ ਨਹੀਂ, ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਲੈ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਚਾਰੇ ਥਣ ਦਿਖਾ ਦਿਓ ਜੀ।
ਲੈ ਬਾਈ।
ਦੋ ਆ ਪਿਛਲੇ ਦੀਆਂ ਧਾਰਾਂ ਜੀ।
ਆ ਪਿਛਲੇ ਥਣਾਂ ਦੀਆਂ ਧਾਰਾਂ ਦੇਖੋ, ਚੋਣ ਬੜਾ ਚੰਗਾ ਨਾ ਬਾਈ?
ਹਾਂਜੀ, ਬਹੁਤ ਜ਼ਿਆਦਾ।
ਕਿਆ ਬਾਤ ਆ।
ਨਲਕੇ ਨੂੰ ਵਰਦੀ।
ਤੇ ਮੁੱਲ ਕੀ ਹੈ ਜਾਇਜ਼ ਜਿਹਾ ਫਿਰ?
ਮੁੱਲ ਹੀ 75,000।
ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਾਂਗੇ।
ਠੀਕ ਆ, 75,000 ਰੁਪਿਆ ਮੁੱਲ ਆ, ਮਾਣ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।